ਜੈ ਸ਼ੰਕਰ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸੋ ਅੱਜ ਦਾ ਬਲੌਗ ਸ਼ੁਰੂ ਕਰਨ ਤੋਂ ਪਹਿਲੇ ਤੁਹਾਨੂੰ ਜਿਵੇਂ ਪਤਾ ਹੀ ਹੈ, ਕੰਮਲੂਹ ਦਾ ਛਿੰਝ ਮੇਲੇ ਦਾ ਬਲੌਗ ਹੈਗਾ ਆ। ਇਸ ਬਲੌਗ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਨਾਮੀ ਜਿਹੜੀਆਂ ਕੁਸ਼ਤੀਆਂ ਹੋਈਆਂ ਆ, ਕਿਹੜੀ ਕਿਹੜੀ ਕੁਸ਼ਤੀ ਉਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਹੈਗੇ ਆ। deva thapa ਦੀ ਕੁਸ਼ਤੀ ਵੀ ਦਿਖਾਵਾਂਗੇ, ਜਿਹੜਾ ਸਪੈਸ਼ਲ ਸ਼ੋਅ ਮੈਚ ਸੀਗਾ, ਤੇ ਆਪਣੀ ਮਿਰਜ਼ਾ ਇਰਾਨ ਦੀ ਵੀ ਦਿਖਾਵਾਂਗੇ ਤੁਹਾਨੂੰ। ਪ੍ਰਿਤਪਾਲ ਫਗਵਾੜਾ ਤੇ ਧਰਮਿੰਦਰ ਕੋਹਾਲੀ ਦੀ ਵੀ ਜਿਹੜੀ ਵੱਡੀ ਝੰਡੀ ਆ, ਉਹ ਵੀ ਦਿਖਾਉਣ ਜਾ ਰਹੇ ਆ। ਤੇ ਜਿਹੜਾ ਅਸੀਂ ਸਨਮਾਨ ਕੀਤਾ, ਸਾਰਾ ਕੁਝ ਇਸ ਬਲੌਗ ਦੇ ਵਿੱਚ ਅਸੀਂ ਕੈਪਚਰ ਕੀਤਾ ਜਿੰਨਾ ਸਾਡੇ ਤੋਂ ਕਰ ਹੋਇਆ ਹੈ। ਤੇ ਇਸ ਬਲੌਗ ਨੂੰ ਤੁਸੀਂ ਸਟਾਰਟ ਕਰਨ ਤੋਂ ਪਹਿਲੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਬਲੌਗ ਨੂੰ ਐਂਡ ਤੱਕ ਪੂਰਾ ਦੇਖਿਓ। ਇਹ 'ਚ ਪੂਰਾ ਤੁਹਾਨੂੰ ਦੱਸਾਂਗੇ ਅਸੀਂ ਪ੍ਰਿਤਪਾਲ ਨੂੰ ਕਿੱਦਾਂ ਸਨਮਾਨ ਕੀਤਾ ਹੈ ਤੇ ਜਿਹੜੀ ਤੁਹਾਨੂੰ ਸਾਰੀਆਂ ਝੰਡੀਆਂ ਹੈ ਪ੍ਰੋਪਰ ਦੇਖਣ ਨੂੰ ਮਿਲਣਗੀਆਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਵੱਧ ਤੋਂ ਵੱਧ ਤੇ ਸ਼ੇਅਰ ਕਰ ਦਿਓ।
ਬਹੁਤ ਹੀ ਛੇਤੀ ਬਹੁਤ ਹੀ ਤਗੜਾ ਮੇਲਾ ਕਰਾਤਾ ਆ, ਨਾਮੀ ਮੇਲਾ ਜਿਹਨੂੰ ਕਵਾਂਗੇ। ਬਹੁਤ ਰਸ਼ ਆ, ਜਾਂਦੇ ਹੁਣ ਅਖਾੜੇ ਅੰਦਰ।
ਬਾਰਾਂ ਤਰੀਕ ਜਿਹੜਾ ਬੇਗੋਵਾਲ ਕਸਰਾਵਾਂ ਦਾ ਦੰਗਲ ਹੈ, ਬਾਰਾਂ ਤਰੀਕ ਜਿਹੜੀ ਬੇਗੋਵਾਲ ਕਸਰਾਵਾਂ
ਜਿਹੜੇ ਖੜ ਨੇ ਲੈ ਵੀ ਲਾਡੀ ਰਾਣਾ ਦਵਾਈ ਬੈਠਾ। Punjab Sports Mukerian ਦੇ ਵੱਲੋਂ ਪ੍ਰਿਤਪਾਲ ਪਹਿਲਵਾਨ ਜੀ ਦਾ ਮਾਣ ਤੇ ਸਨਮਾਨ ਕੀਤਾ ਜਾ ਰਿਹਾ।
ਜੈ ਸ਼ੰਕਰ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਉਮੀਦ ਕਰਦੇ ਹਾਂ ਠੀਕ ਠਾਕ ਹੋਵੋਗੇ। ਸੋ ਅੱਜ ਤੁਹਾਡੇ ਸਾਹਮਣੇ ਹਾਜ਼ਰ ਹੋ ਗਏ ਹਾਂ ਲੈ ਕੇ ਇੱਕ ਬਹੁਤ ਹੀ ਘੈਂਟ ਤੇ ਬਹੁਤ ਹੀ ਪਿਆਰਾ ਬਲੌਗ। ਸੋ ਅੱਜ ਦਾ ਬਲੌਗ ਜਿਹੜਾ ਹੋਣ ਜਾ ਰਿਹਾ ਹੈ, ਬੇਗਪੁਰ ਕੰਮਲੂਹ ਦੇ ਉੱਤੇ ਹੋਣ ਜਾ ਰਿਹਾ ਹੈ। ਸੋ ਹਾਂਜੀ, ਬੇਗਪੁਰ ਕੰਮਲੂਹ ਦੇ ਵਿੱਚ ਬਹੁਤ ਤਗੜੀ ਛਿੰਝ ਹੋਣ ਜਾ ਰਹੀ ਹੈਗੀ ਹੈ ਤੇ ਕੁਝ ਕੁ ਸਾਲਾਂ ਤੋਂ ਭਰਾਵਾਂ ਨੇ, ਆਪਣੀ ਛਿੰਝ ਕਮੇਟੀ ਨੇ ਤੇ ਜਿਹੜੇ ਸਾਰੇ ਸਮੂਹ ਨਗਰ ਵਾਸੀਆਂ ਨੇ ਤੇ ਐਨ ਆਰ ਆਈ ਭਰਾਵਾਂ ਨੇ, ਬੇਗਪੁਰ ਕੰਮਲੂਹ ਦਿਆਂ ਨੇ ਛਿੰਝ ਨੂੰ ਇੰਨਾ ਵੱਡੇ ਪੱਧਰ ਤੇ ਕਰਦਾ ਹੈਗਾ ਤੇ ਇੰਨਾ ਵੱਡਾ ਬਜਟ ਜਿਹੜਾ ਤਿਆਰ ਕਰਤਾ ਹੈਗਾ ਉਹਨਾਂ ਨੇ ਕੁਝ ਕੁ ਸਾਲਾਂ ਦੇ ਵਿੱਚ ਹੀ। ਬਹੁਤ ਹੀ ਨਾਮੀ ਜਿਹੜੀਆਂ ਹੈਗੀਆਂ ਛਿੰਝਾਂ ਦੇ ਵਿੱਚ ਆਉਣ ਲੱਗ ਪਈ ਹੈਗੀ ਬੇਗਪੁਰ ਕੰਮਲੂਹ ਦੀ ਛਿੰਝ ਵੀ। ਸੋ ਇਸ ਸਾਲ ਵੀ ਭਰਾ ਬਹੁਤ ਹੀ ਤਗੜਾ ਧਮਾਕਾ ਕਰਨ ਜਾ ਰਹੇ ਹੈਗੇ ਆ। ਇਸ ਸਾਲ ਦੀ ਜਿਹੜੀ ਪਹਿਲੀ ਝੰਡੀ ਹੋਣ ਜਾ ਰਹੀ ਹੈ, ਪ੍ਰਿਤਪਾਲ ਫਗਵਾੜਾ ਤੇ ਧਰਮਿੰਦਰ ਕੋਹਾਲੀ ਦੇ ਵਿੱਚ ਹੋਣ ਜਾ ਰਹੀ ਹੈਗੀ ਹੈ। ਸੋ ਹਾਂਜੀ, ਹੁਣ ਜਿਹੜੀ ਦੂਜੀ ਝੰਡੀ ਹੋਣ ਜਾ ਰਹੀ ਹੈਗੀ ਆ, ਉਹ ਵੀ ਬਹੁਤ ਹੀ ਤਗੜੀ ਝੰਡੀ ਹੋਣ ਜਾ ਰਹੀ ਹੈਗੀ ਮਿਰਜ਼ਾ ਇਰਾਨੀ ਤੇ ਰਵੀ ਬੈਰਾ ਦੇ ਵਿੱਚ। ਅਕਸਰ ਜਿਹੜੀ ਇਹ ਵਾਲੀ ਝੰਡੀ ਹੈਗੀ ਆ, ਤੁਹਾਨੂੰ ਪਹਿਲੀ ਮਾਲੀ ਦੇ ਉੱਤੇ ਦਿਖੇਗੀ, ਪਰ ਭਰਾਵਾਂ ਨੇ ਆਪਣਾ ਬਜਟ ਹੀ ਇੰਨਾ ਵੱਡਾ ਕਰਤਾ ਹੈਗਾ ਆ ਕਿ ਦੂਜੀ ਝੰਡੀ ਦੇ ਘਲਾ ਰਹੇ ਹੈਗੇ ਮਿਰਜ਼ਾ ਇਰਾਨੀ ਤੇ ਰਵੀ ਬੈਰਾ ਨੂੰ। ਸੋ ਜਿਹੜੀ ਪਹਿਲੇ ਇਨਾਮੀ ਦੀ ਝੰਡੀ ਦੀ ਹੈ, ਜਿਹੜੀ ਮਾਲੀ ਦਾ ਰਾਸ਼ੀ ਹੈਗੀ ਆ, ਉਹ ਆਪਣੀ ਦੋ ਲੱਖ ਦੇ ਲਾਗੇ ਹੈਗੀ ਹੈ ਤੇ ਜਿਹੜੀ ਦੂਸਰੀ ਝੰਡੀ ਦੀ ਇਨਾਮੀ ਰਾਸ਼ੀ ਹੈਗੀ ਆ, ਉਹ ਇੱਕ ਲੱਖ ਕੁਛ ਇਕਹੱਤਰ ਹਜ਼ਾਰ ਦੇ ਅਪਰੋਕਸੀਮੇਟਲੀ ਹੈਗੀ ਹੈ। ਸੋ ਆਓ ਤੁਹਾਨੂੰ ਹੁਣ ਇੱਕ ਇੱਕ ਕਰਕੇ ਸਾਰੇ ਭਰਾਵਾਂ ਦੇ ਜਿਹੜੇ ਸਨਮਾਨ ਚਿੰਨ੍ਹ ਭਰਾਵਾਂ ਨੇ ਸਿਲੈਕਟ ਕੀਤੇ, ਉਹ ਵੀ ਦਿਖਾਣੇ ਹੈਗੇ ਆ ਤੁਹਾਨੂੰ, ਤੇ ਜਿਹੜੇ ਜਿਹੜੇ ਭਰਾਵਾਂ ਨੇ ਭਲਵਾਨਾਂ ਵਾਸਤੇ ਜੋ ਜੋ ਸਮਾਨ ਲਿਆ ਹੈਗਾ ਆ, ਉਹ ਵੀ ਤੁਹਾਨੂੰ ਸਾਰੀਆਂ ਚੀਜ਼ਾਂ ਦਿਖਾਵਾਂਗੇ। ਸੋ ਇੱਦਾਂ ਹੀ ਸਾਡੇ ਦੇ ਨਾਲ ਜੁੜੇ ਰਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ ਤੇ ਸ਼ੇਅਰ ਜਰੂਰ ਕਰ ਦਿਓ ਇਸ ਬਲੌਗ ਨੂੰ, ਕਿਉਂਕਿ ਇਸ ਬਲੌਗ ਦੇ ਵਿੱਚ ਬਹੁਤ ਹੀ ਤਗੜਾ ਤੇ ਬਹੁਤ ਹੀ ਅਲੱਗ ਕੰਟੈਂਟ ਦਿਖਾਵਾਂਗੇ ਤੁਹਾਨੂੰ। ਤੇ ਤੁਹਾਨੂੰ ਇਹ ਵੀ ਦਿਖਾਵਾਂਗੇ, ਅਸੀਂ ਪ੍ਰਿਤਪਾਲ ਭਰਾ ਨਾਲ ਸਪੈਸ਼ਲ ਮੀਟਅਪ ਕਰਨ ਜਾ ਰਹੇ ਹੈਗੇ ਆ ਤੇ ਭਰਾ ਦਾ ਸਨਮਾਨ ਵੀ ਕਰਾਂਗੇ ਇਸ ਮੇਲੇ ਦੇ ਉੱਤੇ, ਤੇ ਭਰਾ ਨੂੰ ਅਸੀਂ ਜਿਹੜੀ ਚੀਜ਼ ਨਾਲ ਸਨਮਾਨ ਕਰਾਂਗੇ, ਉਹ ਤੁਹਾਨੂੰ ਬਲੌਗ ਦੇ ਵਿੱਚ ਹੀ ਦਿਖਾਵਾਂਗੇ, ਕਿਉਂਕਿ ਉਹ ਹਾਲੇ ਤੱਕ ਤਿਆਰ ਹੋ ਕੇ ਸਾਡੇ ਕੋਲ ਖੁਦ ਨਹੀਂ ਆਈ ਹੈਗੀ ਆ। ਸਪੈਸ਼ਲ ਚੀਜ਼ ਹੈਗੀ ਆ ਤੇ ਬਹੁਤ ਹੀ ਪਿਆਰੀ ਚੀਜ਼ ਨਾਲ ਭਰਾ ਦਾ ਸਨਮਾਨ ਕਰਾਂਗੇ। ਹਲਕੀ ਜਿਹੀ ਉਮਰ ਦਾ ਸਟਾਰ ਪਲੇਅਰ ਹੈਗਾ ਆ ਭਰਾ ਤੇ ਆਪਾਂ ਨੂੰ ਵੀ ਬਹੁਤ ਵਧੀਆ ਲੱਗਦਾ ਜਦੋਂ ਉਹ ਘੋਲ ਕਰਦਾ ਹੈਗਾ। ਸੋ ਇਸ ਕਰਕੇ ਭਰਾ ਦਾ ਸਨਮਾਨ ਕਰਨ ਜਾ ਰਹੇ ਹਾਂ ਅਸੀਂ। ਸੋ ਮਿਲਦੇ ਹਾਂ ਬਹੁਤ ਹੀ ਜਲਦ।
ਸੋ ਹੁਣ ਸਾਰਾ ਬਲੌਗ ਸਟਾਰਟ ਕਰਨ ਤੋਂ ਪਹਿਲੇ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਸਾਰੀ ਛਿੰਝ ਕਮੇਟੀ ਦਾ ਬੇਗਪੁਰ ਕੰਮਲੂਹ ਦੀ ਤੇ ਸਾਰੇ ਐਨ ਆਰ I ਭਰਾਵਾਂ ਦਾ, ਜਿਹੜੇ ਵਿੱਚ ਪ੍ਰਦੇਸਾਂ ਦੇ ਵਿੱਚ ਬਹਿ ਕੇ ਇੰਨੀ ਮਾਇਆ ਦੇ ਗੱਫੇ ਭੇਜਦੇ ਆ ਭਰਾਵਾਂ ਨੂੰ ਤੇ ਬਹੁਤ ਹੀ ਤਗੜਾ ਛਿੰਝ ਮੇਲਾ ਕਰਾਉਂਦੇ ਹੈਗੇ ਆ। ਤਾਂ ਸਾਰੀ ਕਮੇਟੀ ਦਾ ਦਿਲੋਂ ਧੰਨਵਾਦ ਕਰਦੇ ਆ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਇਸ ਵਾਰ ਆਪਣੇ ਛਿੰਝ ਮੇਲੇ ਤੇ ਸਮਾਨ ਲਾਉਣ ਦਾ ਮੌਕਾ ਦਿੱਤਾ ਤੇ ਸਾਨੂੰ ਇੰਨਾ ਪਿਆਰ ਦਿੱਤਾ। ਸੋ ਆਓ ਹੁਣ ਤੁਹਾਨੂੰ ਇੱਕ ਇੱਕ ਕਰਕੇ ਚੈੱਕ ਕਰਾਵਾਂਗੇ ਭਰਾਵਾਂ ਨੇ ਆਪਣੇ ਮੇਲੇ ਤੇ ਕਿਹੜੇ ਕਿਹੜੇ ਸਨਮਾਨ ਲਏ ਹੈਗੇ ਆ ਤੇ ਕਿਹੜੀ ਕਿਹੜੀ ਕੁਆਲਿਟੀ ਦੇ ਹੈਗੇ ਆ ਤੇ ਕਿਹੜੇ ਕਿਹੜੇ ਤਰ੍ਹਾਂ ਦੇ ਡਿਜ਼ਾਈਨ ਹੈਗੇ ਆ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਅਸੀਂ। ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੇ ਸਾਡੇ ਕੋਲੋਂ ਪ੍ਰਧਾਨ ਸਾਹਿਬ ਜੀ ਨੇ ਤੇ ਸਾਰੀ ਛਿੰਝ ਕਮੇਟੀ ਨੇ ਆ ਕੇ ਜਿਹੜੇ ਜਿਹੜੇ ਸਨਮਾਨ ਸਿਲੈਕਟ ਕੀਤੇ ਸੀਗੇ, ਉਹ ਤੁਹਾਨੂੰ ਇੱਕ ਇੱਕ ਕਰਕੇ ਦਿਖਾਉਣ ਜਾ ਰਹੇ ਹੈਗੇ ਆ। ਸਭ ਤੋਂ ਪਹਿਲੇ ਜਿਹੜਾ ਅਸੀਂ ਤੁਹਾਨੂੰ ਡਿਜ਼ਾਈਨ ਦਿਖਾਉਣ ਜਾ ਰਹੇ ਹਾਂ, ਉਹ ਤੁਹਾਡੇ ਇਨ ਫਰੰਟ ਕਰਨ ਜਾ ਰਹੇ ਹਾਂ। ਤੁਸੀਂ ਚੈੱਕ ਕਰ ਸਕਦੇ ਹੋ, ਦਸ ਇੰਚ ਦੀ ਹਾਈਟ ਦੇ ਲਾਗੇ ਪੀਸ ਹੈਗਾ ਹੈ, ਪ੍ਰੋਪਰ ਕੁਆਲਿਟੀ ਦੇ ਵਿੱਚ ਪੀਸ ਹੈਗਾ ਹੈ, ਵੁਡਨ ਟੱਚ ਪੀਸ ਹੈਗਾ ਆ। ਤੇ ਭਰਾਵਾਂ ਨੇ ਜਿਹੜਾ ਹੈਗਾ ਹੈ ਛਿੰਝ ਕਮੇਟੀ ਵਾਲੇ ਸਾਰੇ ਭਰਾਵਾਂ ਨੇ ਆਪਣੇ ਬਾਬਾ ਜੀ ਦੇ ਦਰਬਾਰ ਦੀ ਫੋਟੋ ਲਵਾਈ ਹੈਗੀ ਹੈ ਲੋਗੋ ਦੇ ਵਿੱਚ ਤੇ ਪ੍ਰੋਪਰ ਕੁਆਲਿਟੀ ਦੇ ਵਿੱਚ ਪੀਸ ਹੈਗਾ ਆ। ਪੀਸ ਦੀ ਹਾਈਟ ਤੇ ਪੀਸ ਦੀ ਸ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਭਰਾਵਾਂ ਨੇ ਵੱਖ-ਵੱਖ ਸਾਈਜ਼ਾਂ ਦੇ ਵਿੱਚ ਆ ਪੀਸਾਂ ਨੂੰ ਲਿਆ ਹੈਗਾ ਆ। ਅਲੱਗ-ਅਲੱਗ ਇਨਾਮੀ ਰਾਸ਼ੀਆਂ ਦੇ ਹਿਸਾਬ ਦੇ ਨਾਲ ਭਰਾਵਾਂ ਨੇ ਜਿਹੜੇ ਹੈਗੇ ਆ ਇਹ ਜਿਹੜੇ ਸਨਮਾਨ ਚਿੰਨ੍ਹ ਤਿਆਰ ਕਰਾਏ ਆ ਸਾਡੇ ਕੋਲ। ਇਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹਦੇ ਵਿੱਚ ਹੀ ਦੂਸਰਾ ਸਾਈਜ਼ ਹੋਵੇਗਾ ਤੇ ਜਿਹੜਾ ਡਿਜ਼ਾਈਨ ਹੋਵੇਗਾ ਸੇਮ, ਉਹ ਵੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਹਾਂਜੀ ਭਰਾਵੋ, ਤੁਸੀਂ ਆ ਚੈੱਕ ਕਰ ਸਕਦੇ ਹੋ, ਇਹਦੀ ਹਾਈਟ ਜਿਹੜੀ ਹੈਗੀ ਆ ਬਾਰਾਂ ਤੋਂ ਤੇਰਾਂ ਇੰਚ ਦੇ ਲਾਗੇ ਹਾਈਟ ਹੈਗੀ ਹੈ ਇਸ ਪੀਸ ਦੀ। ਇਹ ਵੀ ਸੇਮ ਕੁਆਲਿਟੀ ਹੈਗੀ ਹੈ, ਸੇਮ ਸ਼ਾਈਨ ਹੈਗੀ ਆ, ਬਸ ਇਹ ਹੈਗਾ ਕਿ ਇਹਦਾ ਸਾਈਜ਼ ਥੋੜਾ ਵੱਡਾ ਹੈਗਾ ਆ। ਸੋ ਭਰਾਵਾਂ ਨੇ ਦੋ ਸਾਈਜ਼ ਦੇ ਵਿੱਚ ਜਿਹੜੇ ਪੀਸ ਤਿਆਰ ਕਰਾਏ ਹੈਗੇ ਆ। ਕੁਆਂਟੀਟੀ ਦੀ ਵੀ ਤੁਹਾਨੂੰ ਝਲਕ ਮਰਾਵਾਂਗੇ ਇਸ ਵੀਡੀਓ ਦੇ ਵਿੱਚ ਆਪਾਂ। ਸੋ ਦਿਲੋਂ ਧੰਨਵਾਦ ਕਰਦੇ ਹਾਂ ਸਾਰੀ ਕਮੇਟੀ ਦਾ ਜਿਨ੍ਹਾਂ ਨੇ ਸਾਨੂੰ ਇਸ ਵਾਰ ਮੌਕਾ ਦਿੱਤਾ ਹੈ। ਸੋ ਹਾਂਜੀ, ਆਓ ਭਰਾਵੋ, ਹੁਣ ਆਪਾਂ ਤੁਹਾਨੂੰ ਝਲਕ ਮਰਾਨੇ ਹੈਗੇ ਜਿੰਨੇ ਭਰਾਵਾਂ ਨੇ ਸਾਡੇ ਤੋਂ ਕੁਆਂਟੀਟੀ ਦੇ ਵਿੱਚ ਪੀਸ ਲਏ ਹੈਗੇ ਆ ਪ੍ਰਧਾਨ ਸਾਹਿਬ ਉਹਨਾਂ ਨੇ। ਤੇ ਕੱਲ੍ਹ ਹੀ ਪ੍ਰਧਾਨ ਸਾਹਿਬ ਜੀ ਦਾ ਫਿਰ ਫੋਨ ਆਇਆ ਸੀਗਾ ਆਪਾਂ ਨੂੰ ਤੇ ਕਹਿੰਦੇ ਸੀ ਕਿ ਥੋੜੇ ਜਿਹੇ ਪੀਸ ਹੋਰ ਵਧਾ ਦਿਓ, ਸਾਡੇ ਭਰਾ ਸਾਡੇ ਨਾਲ ਹੋਰ ਜੁੜ ਗਏ ਹੈਗੇ ਆ ਤੇ ਉਹਨਾਂ ਨੇ ਵੀ ਇਨਾਮੀ ਰਾਸ਼ੀ ਜਿਹੜੀ ਹੈਗੀ ਥੋੜੀ ਵੱਧ ਦਿੱਤੀ ਹੈਗੀ ਹੈ ਤੇ ਉਹਨਾਂ ਦਾ ਵੀ ਅਸੀਂ ਸਨਮਾਨ ਕਰਨਾ ਹੈਗਾ ਆ। ਤੇ ਕੱਲੇ ਕੱਲੇ ਬੰਦੇ ਨੂੰ ਜਿਹੜੀ ਛਿੰਝ ਕਮੇਟੀ ਵਾਲੇ ਆ ਨਾ, ਕੱਲੇ ਕੱਲੇ ਬੰਦੇ ਨੂੰ ਸਨਮਾਨ ਕਰ ਰਹੇ ਹੈਗੇ ਆ। ਇਹ ਬਹੁਤ ਵਧੀਆ ਚੀਜ਼ ਹੈਗੀ ਕਿ ਭਰਾ ਜਿਹੜੇ ਵੀ ਉਹਨਾਂ ਨੂੰ ਮਾਇਆ ਦਿੰਦੇ ਹੈਗੇ, ਕੱਲੇ ਕੱਲੇ ਬੰਦੇ ਦਾ ਧਿਆਨ ਰੱਖ ਕੇ ਉਹਨਾਂ ਨੂੰ ਸਨਮਾਨ ਕਰ ਰਹੇ ਆ। ਸੋ ਆਓ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹੈਗੇ ਆ ਕਿ ਭਰਾਵਾਂ ਨੇ ਜਿਹੜੀ ਕੁਆਂਟੀਟੀ ਦੇ ਵਿੱਚ ਪੀਸ ਲਏ ਆ। ਸੋ ਤੁਹਾਨੂੰ ਹੁਣ ਬਾਅਦ ਚ ਵੀ ਅਸੀਂ ਸਮਾਨ ਚੈੱਕ ਕਰਾਵਾਂਗੇ, ਪਰ ਆਹ ਜਿੰਨੇ ਵੀ ਪੀਸ ਹੈਗੇ ਇਹਨਾਂ ਨੂੰ ਆਪਾਂ ਕਾਊਂਟਿੰਗ ਕਰਕੇ ਪ੍ਰੋਪਰ ਜਿੰਨੇ ਭਾਜੀ ਉਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਪੀਸ ਚਾਹੀਦੇ ਆ, ਕੱਲੇ ਕੱਲੇ ਪੀਸ ਗਿਣਤੀ ਮਾਰ ਕੇ ਤੇ ਚੈੱਕ ਕਰਕੇ ਕੋਈ ਬ੍ਰੇਕੇਜ ਤਾਂ ਨਹੀਂ ਹੈ, ਸਾਰੇ ਪੀਸਾਂ ਨੂੰ ਚੈੱਕ ਕਰਕੇ ਹੁਣ ਇਹਨਾਂ ਨੂੰ ਪੈਕਿੰਗ ਕਰ ਦਾਂਗੇ। ਫਿਰ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿਹੜੀ ਅਗਲੀ ਚੀਜ਼ ਹੈਗੀ ਜਿਹੜੀ ਭਰਾਵਾਂ ਨੇ ਹੋਰ ਸਿਲੈਕਟ ਕੀਤੀ ਹੈ। ਸੋ ਨਵੀਨ ਸ਼ੁਰੂ ਹੋ ਗਿਆ ਸਟਿੱਕਰ ਲਾਣੇ, ਪ੍ਰਿੰਟ ਲਾ ਰਿਹਾ ਆਪਣੇ। ਤੇ ਇਸ ਤੋਂ ਬਾਅਦ ਆਪਾਂ ਪੈਕਿੰਗ ਕਰ ਦਾਂਗੇ ਬਾਕਸ ਵਿੱਚ। ਇੱਕ ਇੱਕ ਕਰਕੇ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਹੈਗੇ ਆ।
ਭਰਾਵਾਂ ਦਾ ਹੀ ਸਮਾਨ ਪੈਕ ਕਰਤਾ ਹੈਗਾ ਆ, ਜਿਹੜੇ ਮੋਮੈਂਟੋ ਭਰਾਵਾਂ ਨੇ ਸਿਲੈਕਟ ਕੀਤੇ ਸੀਗੇ। ਹੁਣ ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿਹੜੇ ਭਰਾਵਾਂ ਨੇ ਸਾਡੇ ਤੋਂ ਭਲਵਾਨਾਂ ਵਾਸਤੇ ਜਿਹੜੇ ਆ ਗੁਰਜ ਲਏ ਹੈਗੇ ਆ। ਤੇ ਭਰਾਵਾਂ ਨੇ ਸਾਡੇ ਤੋਂ ਗੁਰਜ ਜਿਹੜੇ ਲਏ ਆ, ਉਹ ਵੀ ਕਾਫੀ ਕੁਆਂਟੀਟੀ ਦੇ ਵਿੱਚ ਹੈਗੇ ਆ। ਪਹਿਲਾਂ ਤੁਸੀਂ ਚੈੱਕ ਕਰ ਸਕਦੇ ਹੋ, ਗੁਰਜ ਜਿਹੜਾ ਹੈਗਾ ਫੁੱਲ ਸਾਈਜ਼ ਦਾ ਗੁਰਜ ਹੈਗਾ ਆ, ਸਭ ਤੋਂ ਵੱਡਾ ਗੁਰਜ ਹੈਗਾ ਆ। ਪ੍ਰੋਪਰ ਗੁਰਜ ਦੀ ਕੁਆਲਿਟੀ ਆ, ਹੋਲਸੇਲ ਰੇਟ ਦੇ ਵਿੱਚ ਗੁਰਜ ਵੀ ਸਾਡੇ ਤੋਂ ਮਿਲ ਜਾਇਆ ਕਰਨਗੇ। ਤੇ ਜਿਹੜੇ ਭਰਾਵਾਂ ਨੇ ਆ ਜਿਹੜੇ ਭਲਵਾਨਾਂ ਵਾਸਤੇ ਹੈਗੇ ਆ, ਦਸ ਤੋਂ ਬਾਰਾਂ ਗੁਰਜ ਲਏ ਹੈਗੇ ਆ ਮਾਲੀਆਂ ਵਾਸਤੇ, ਤੇ ਜਿਹੜੇ ਆ ਭਲਵਾਨਾਂ ਦਾ ਸਨਮਾਨ ਕਰਨਗੇ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਦਿੰਦੇ ਹੈਗੇ ਆ ਜਿਹੜੇ ਜਿਹੜੇ ਭਰਾਵਾਂ ਨੇ ਕੱਪ ਵੀ ਲਏ ਹੈਗੇ ਆ ਮਾਲੀ ਦੇ ਵਾਸਤੇ, ਜਿਹੜੀ ਪਹਿਲੀ ਝੰਡੀ ਦੀ ਮਾਲੀ ਹੋਏਗੀ ਉਹਦੇ ਵਾਸਤੇ ਕੱਪ ਵੀ ਹੈਗੇ ਆ, ਉਹ ਵੀ ਤਿਆਰ ਹੋ ਰਹੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਜਿਹੜੇ ਹੋਰ ਸਨਮਾਨ ਜਿਹੜੇ ਸਪੈਸ਼ਲ ਹੈਗੇ ਆ ਭਰਾਵਾਂ ਨੇ ਲਿਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਆ ਵਾਲਪੇਪਰ ਅੱਠ ਬਾਰਾਂ ਦੇ ਸਾਈਜ਼ ਦੇ। ਸੋ ਆ ਚੈੱਕ ਕਰ ਸਕਦੇ ਤੁਸੀਂ, ਪ੍ਰੋਪਰ ਸਾਈਨ 'ਚ ਭਰਾਵਾਂ ਨੇ ਵਾਲਪੇਪਰ ਵੀ ਤਿਆਰ ਕਰਾਇਆ ਸਾਡੇ ਤੋਂ। ਭਾਜੀ ਹੁਣੀ ਪਹੁੰਚ ਰਹੇ ਆ ਆਪਣੇ ਕੋਲ, ਸਮਾਨ ਲੋਡ ਕਰਾਵਾਂਗੇ ਤੇ ਭਾਜੀ ਉਹਨਾਂ ਨੂੰ ਪੁੱਛਾਂਗੇ ਵੀ, ਤੇ ਭਾਜੀ ਉਹਨਾਂ ਦੇ ਮੇਲੇ ਤੇ ਵੀ ਜਾਵਾਂਗੇ, ਉੱਥੇ ਵੀ ਮਿਲਾਂਗੇ ਭਰਾਵਾਂ ਨੂੰ ਆਪਾਂ। ਸੋ ਫਾਈਨਲੀ ਪ੍ਰਿੰਟ ਬਣ ਕੇ ਆ ਗਿਆ ਹੈਗਾ ਆ। ਥੋੜ੍ਹੀ ਦੇਰ ਤੱਕ ਆਪਾਂ ਜਾਵਾਂਗੇ ਤੇ ਕੰਮਲੂਹ ਜਾ ਕੇ ਮਿਲਦੇ ਆ ਪ੍ਰਿਤਪਾਲ ਫਗਵਾੜਾ ਪਹਿਲਵਾਨ ਨੂੰ। ਸੋ ਫਾਈਨਲੀ ਭਰਾਵੋ ਪਹੁੰਚ ਗਏ ਆਪਾਂ ਬੇਗਪੁਰ ਕੰਮਲੂਹ ਦੇ ਮੇਲੇ ਤੇ। ਸਾਡੇ ਨਾਲ ਸਾਡੇ ਸਾਈਂ ਸਪੋਰਟਸ ਵਾਲੇ ਭਰਾ ਬੱਸੀ ਵੀਰ ਜੀ। ਇਕੱਠ ਚੈੱਕ ਕਰ ਸਕਦੇ ਹੋ ਤੁਸੀਂ, ਹਲੇ ਬਹੁਤ ਇਕੱਠ ਹੈ। ਸੋ ਭਰਾਵਾਂ ਨੇ ਬਹੁਤ ਹੀ ਛੇਤੀ ਬਹੁਤ ਹੀ ਤਗੜਾ ਮੇਲਾ ਕਰਾਤਾ ਆ, ਨਾਮੀ ਮੇਲਾ ਜਿਹਨੂੰ ਕਵਾਂਗੇ। ਬਹੁਤ ਰਸ਼ ਹੈ, ਜਾਂਦੇ ਹੁਣ ਅਖਾੜੇ ਅੰਦਰ।
ਵਧੀਆ ਟਰਾਫੀਆਂ ਤੁਹਾਡੇ ਸਾਹਮਣੇ ਪਈਆਂ ਨੇ ਤੇ ਗੁਰਜ ਵੀ ਬਾਈ ਨੇ ਜਿਹੜੇ ਆ ਅਖਾੜੇ ਵਿੱਚ ਘੁੰਮੇ ਆ, ਤੁਹਾਨੂੰ ਪਤਾ ਹੈ। ਤੇ ਛਿੰਝਾਂ ਦਾ ਟੂਰਨਾਮੈਂਟਾਂ ਦਾ ਸੀਜ਼ਨ ਜਿਹੜਾ ਪੂਰਾ ਜ਼ੋਰਾਂ ਤੇ ਚੱਲਦਾ ਪਿਆ ਹੈ। ਜਿਹਨੂੰ ਵੀ ਜ਼ਰੂਰਤ ਹੋਵੇ, ਜਿਹਨੇ ਆਪਣੇ ਪਿੰਡ ਦੇ ਵਿੱਚ ਮੇਲਾ ਕਰਾਉਣਾ ਹੈ, ਤੇ ਬਾਈ ਨਾਲ ਕਰੀ ਜ਼ਰੂਰ ਸੰਪਰਕ ਕਰ ਲਿਓ। ਪੰਜਾਬ ਸਪੋਰਟਸ ਵਾਲਾ ਸਾਡਾ Manoj ਬਾਈ ਪੁੱਜਿਆ।
Punjab Sports Mukerian, ਵਾਹ ਜੀ ਵਾਹ, ਬਹੁਤ ਵਧੀਆ ਇਨਸਾਨ।
ਆਪਾਂ ਲੈ ਕੇ ਆਈਏ, ਸਨਮਾਨ ਹੁਣੇ ਕਰ ਦਈਏ। ਹਾਂਜੀ, ਖਾੜੇ ਦੇ ਵਿੱਚ ਲੈ ਵੀ ਚੰਦਰ ਪਹਿਲਵਾਨ ਕੋਹਾਲੀ ਅਖਾੜਾ, ਤਾੜੀਆਂ ਮਾਰਦੇ ਜੋਰਦਾਰ ਕਾਲੇ ਰੰਗ ਦੇ ਜਾਂਘੇ ਦੇ ਵਿੱਚ।
ਢੋਲੀ
ਆਹ ਦੇਖੀ ਹੁਣ।
ਆ ਵੀ ਧਰਮਿੰਦਰ ਕੋਹਾਲੀ, ਇੱਕ ਵਾਰ ਦੇ ਸਲਾਮੀ ਨੌਜਵਾਨਾਂ ਅਖਾੜੇ ਨੂੰ। ਲਓ ਸਾਹਮਣੇ ਕਹਿੰਦੇ ਧਰਮਿੰਦਰ ਕੋਹਾਲੀ ਵਾਲਾ ਹੱਥ ਖੜੀ ਕਰੇਗਾ ਪ੍ਰਿਤਪਾਲ ਪਹਿਲਵਾਨ ਫਗਵਾੜਾ। ਆ ਵੀ ਪ੍ਰਿਤਪਾਲ, ਕਰੋ ਹੱਥ ਜੋੜੀ। ਪਰ ਪਹਿਲਵਾਨ ਜੀ, ਪੰਦਰਾਂ ਕੁ ਮਿੰਟ ਦਾ ਸਮਾਂ, ਧਿਆਨ ਦਿਓ, ਤਿਆਰ ਹੋ ਜਾਓ।
ਕਿਆ ਬਾਤ ਹੈ ਬਾਈ, ਤਾੜੀਆਂ ਜ਼ੋਰਦਾਰ ਮਾਰ ਦਿਓ। ਬਹੁ ਭਲਵਾਨ ਪੁੱਜਿਆ, ਮੇਰੀ ਬੇਨਤੀ ਹੈ ਬਹੁ ਭਲਵਾਨ ਵੀ ਜ਼ਰੂਰ ਖਾੜੇ ਨੂੰ ਸਲਾਮ।
ਲਓ ਜੀ, ਜਿਹੜੇ ਮਿਰਜ਼ੇ ਇਰਾਨ ਨੂੰ ਪਿਆਰ ਕਰਦੇ ਨੇ, ਤਾੜੀ ਮਾਰਨੀ ਹੈ ਤੇ ਨਾਲ ਰਵੀ ਹੋਣਾ।
ਊਜਲ ਹੱਟ ਪੀਜ਼ਾ ਵਾਲੇ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਪੁੱਜਿਆ ਊਜਲ ਪੀਜ਼ਾ ਹੱਟ ਵਾਲਿਆਂ ਦੇ, ਤੇ ਧੀਰਾ ਭਾਜੀ ਡੰਪ ਵਾਲੇ, ਉਹਨਾਂ ਵੱਲੋਂ ਵੀ ਵੱਡਾ ਪਿਆਰ ਪੁੱਜਿਆ, ਤੇ ਲਾਡੀ ਰਾਣੇ ਦੁਬਈ ਵੱਲੋਂ ਵੱਡਾ ਪਿਆਰ ਪੁੱਜਿਆ। ਬਾਈ ਆਹ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਹੈ, ਤਾੜੀ ਮਾਰ ਦਿਓ ਜ਼ੋਰਦਾਰ। ਸੰਜੂ ਤੇ ਸਮੀਰ ਇਟਲੀ।
ਆ ਜਾ ਮੇਰਾ ਵੀਰ।
ਭਾਜੀ ਢੋਲੀ ਵੀਰ, ਮਨੋਜ ਭਾਜੀ, ਤੇਰਾ ਪੁੱਤ ਝੰਡੇ ਲੱਗੇ ਉਧਰ ਸਰਦਾਰ ਬਸਾਤਾ ਸਿੰਘ ਜੀ।
ਆਪਣੇ Punjab Sports Mukerian ਦੇ ਵੱਲੋਂ ਪ੍ਰਿਤਪਾਲ ਪਹਿਲਵਾਨ ਜੀ ਦਾ ਮਾਣ ਤੇ ਸਨਮਾਨ ਕੀਤਾ ਜਾ ਰਿਹਾ ਹੈ। ਇਹ ਜਵਾਨੀ ਪੰਜਾਬ ਦੀ ਹੈ। ਸਮੀਰ ਇਟਲੀ,
ਵਾਹ ਜੀ ਵਾਹ। ਭਾਈ ਜੀ, ਫੋਟੋ ਲਾਈ ਆ ਮਨੋਜ ਭਾਈ ਨੇ, ਬਾਈ ਜੀ ਫੋਟੋ ਲਾਈ ਆ ਪ੍ਰਿਤਪਾਲ।
ਸੰਜੂ ਇਟਲੀ, ਸਮੀਰ ਇਟਲੀ, ਸੰਜੂ ਇਟਲੀ ਤੇ ਜੋਗੀ ਦੁਬਈ।
ਵਾਹ ਜੀ।
ਪੰਜਾਬ ਦੇ ਅੰਦਰ
Punjab Sports Mukerian,
ਇਹ ਆ ਪੰਜਾਬ ਦੀ ਪਛਾਣ ਮੱਲ।
ਆਪਣਾ ਪੰਜਾਬ ਹੋਵੇ। ਸਟਾਪ ਜਿਹੜੀ ਲੱਗੀ ਸਾਡੇ ਕੋਲੇ, ਆਈ ਨੋਟ ਕਰੋ।
ਬਾਈ ਜੀ ਨੋਟ ਕਰਿਓ, ਇੱਕ ਹਜ਼ਾਰ ਰੁਪਇਆ ਕੁਲਵੀਰ ਬਾਈ ਵੱਲੋਂ ਬੋਲਿਆ ਗਿਆ ਜੀ। ਜਿਹੜਾ ਆਹ ਮੱਲ ਜਿੱਤੇਗਾ, ਕੁਸ਼ਤੀ ਦੇ ਵਿੱਚ ਮੱਲ ਜਿੱਤੇਗਾ, ਉਹਦੇ ਲਈ ਇੱਕ ਹਜ਼ਾਰ। ਪੰਜ ਸੌ ਨੰਨੂ ਨੰਨੂ ਕਹਿੰਦਾ ਵੀ ਮੇਰੇ ਵੱਲੋਂ ਹੈ, ਜਿਹੜਾ ਇਹ ਕੁਸ਼ਤੀ ਦਾ ਮੱਲ ਜੇਤੂ ਰਹੇਗਾ ਤੇ ਪੰਜ ਸੌ ਰੁਪਇਆ ਲਾਡੀ ਰਾਣਾ ਹੁਣਾਂ ਵੱਲੋਂ ਹੋਵੇਗਾ, ਦੁਬਈ ਵਾਲੇ ਵੀਰ ਵੱਲੋਂ, ਜਿਹੜੇ ਆਹ ਕੁਸ਼ਤੀ ਦੇ ਵਿੱਚ ਜਿਹੜਾ ਮੱਲ ਜਿੱਤੇਗਾ। ਨੋਟ ਕਰਿਓ ਜੀ ਕੁਲਵੀਰ ਭਾਜੀ।
ਵਾਹ ਬਈ ਵਾਹ, ਵਿੱਚ ਮੈਦਾਨੇ ਜਿੱਤਦੇ ਆ ਲੱਗ ਚੱਲਦੀ ਹੈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਉਧਰ ਕੰਨੀ ਤੋਂ ਅੰਕਿਤ ਮਨਹਾਸ ਪੁੱਜਾ ਹੈ, ਬਹੁਤ ਬਹੁਤ ਧੰਨਵਾਦ ਆ ਭਰਾ ਦਾ। ਲਓ ਜੇ ਗੱਲ ਕਰਦੇ ਆਈਏ ਬਾਈ, ਇਸ ਏਰੀਏ ਦੇ ਵਿੱਚ ਜਿੱਥੇ ਪੰਜ ਤਰੀਕ ਧਾਮੀਆਂ ਦੇ ਦੰਗਲ ਦੀ ਤਰੀਕ ਹੋਈ।
ਤੇਰੀ ਮਾਂ ਦੀ ਸੌਂਦਾ ਰੱਬ ਹੁੰਦਾ, ਉਹਦਾ ਪੁੱਤ ਵੀ ਲੱਗਿਆ ਜੱਜ ਹੁੰਦਾ। ਕਿ ਪਰੀਆਂ ਤੋਂ ਸੋਹਣੀ ਨਰਗਸ ਜਿਹੀ, ਉਹ ਛਾਂਟ ਕੇ ਲੱਭਦੀ ਹੀਰ ਮੇਰੀ, ਮੈਨੂੰ ਰੱਬ ਦਾ ਪੀਏ ਲਾ ਦਿੰਦੀ ਜੇ ਮੇਰੀ ਮਾਂ ਲਿਖਦੀ ਤਕਦੀਰ ਮੇਰੀ। ਜਿਹੜੇ ਜਿਹੜੇ ਆਪਣੀ ਮਾਂ ਦਾ ਸਤਿਕਾਰ ਕਰਦੇ ਆ, ਜ਼ੋਰਦਾਰ ਤਾੜੀਆਂ ਮਾਰ ਕੇ ਦੱਸਿਓ ਮਾਂ ਦੇ ਨਾਂ ਤੇ ਕਿ ਰੱਬ ਵੀ ਪਛਤਾਉਂਦਾ ਹੋਣਾ ਮਾਏ ਤੈਨੂੰ ਮਾਂ ਬਣਾ ਕੇ। ਜੀ
ਵਾਹ ਬਈ ਵਾਹ। ਕਹਿੰਦਾ ਮਿਹਨਤਾਂ ਦੇ ਉੱਤੇ ਪੂਰਾ ਜ਼ੋਰ ਦੇਣਾ ਪੈਂਦਾ ਹੈ। ਹੱਥ ਮੰਜਰਾਂ ਦੇ ਸਿਰਿਆਂ ਤੇ ਲਾਉਣ ਨੂੰ ਅੱਜ ਘਰੇ ਬੈਠੇ ਰੱਬ ਕਦੇ ਰੋਟੀ ਨਹੀਂ ਦਿੰਦਾ, ਉਹ ਵੀ ਤੋੜਨੀ ਪੈਂਦੀ ਆ ਮੂੰਹ ਚ ਪਾਉਣ ਨੂੰ। ਐਵੇਂ ਤਾਂ ਨਹੀਂ ਜਾਂਦੀਆਂ ਵੀ ਗੇਮਾਂ ਜਿੱਤੀਆਂ, ਉਹ ਚੋਟੀ ਦੇ ਖਿਡਾਰੀ ਵੀ ਖਿਡਾਉਂਦੇ ਪੈਂਦੇ ਨੇ।
ਯੂਐਸਏ
ਧਾਮੀ ਆਖਦਾ ਬਈ ਅੱਜ ਵੱਡੀ ਜਿੱਤੀ ਜਾਣੀ ਹੈ ਧਾਮੀਆਂ ਨਗਰ ਦੇ ਵਿੱਚ ਸਰਦਾਰ ਸਰਬਜੀਤ ਸਿੰਘ ਜੀ ਹੋਣਾਂ ਦੇ ਭਤੀਜੇ ਨੇ। ਐ ਵੀ ਨੋਟ ਕਰਿਓ, ਇੱਕ ਬੁਲਟ ਤੇ ਸੋਨੇ ਦੀਆਂ ਮੁੰਦਰੀਆਂ ਦੀ ਗੱਲ ਹੋਣੀ ਹੈ।
ਸੂਬੇ
ਹਾਂਜੀ,
ਹਾਂਜੀ, ਸੂਬੇਦਾਰ ਪਰਮਜੀਤ ਸਿੰਘ ਜੀ ਉਹਨਾਂ ਵੱਲੋਂ ਵੀ ਇੱਕ ਹਜ਼ਾਰ ਦੇ ਮਾਣ ਹੋਵੇਗੇ ਜੇਤੂ ਮੱਲ ਦੇ ਲਈ। ਅਵੀ ਯੂਐਸਏ ਬਿੱਲਾ ਤੇ ਨੰਦੂ ਵੀਰ ਵੱਲੋਂ ਦੋ ਹਜ਼ਾਰ ਰੁਪਇਆ ਹੋਵੇਗਾ ਇਹਦੇ। ਇਹ ਜੇ ਪ੍ਰਿਤਪਾਲ ਆ ਕੁਸ਼ਤੀ ਜਿੱਤਦਾ ਤੇ ਪ੍ਰਿਤਪਾਲ ਦੇ ਲਈ ਦੋ ਹਜ਼ਾਰ ਰੁਪਏ ਦੇ ਮਾਨ ਹੋਣਗੇ। ਲੈ ਵੀ ਪ੍ਰਿਤਪਾਲ ਪਹਿਲਵਾਨ ਜੀ, ਤੁਹਾਡੀ ਫੈਨ ਹੈ ਦੁਨੀਆ।
ਵਾਹ ਬਈ ਵਾਹ। ਲੈ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਆ ਪਰਲੇ ਪਾਸੇ ਆ ਪ੍ਰਿਤਪਾਲਾ ਫਗਵਾੜੇ ਵਾਲਾ।
ਆ ਮੰਟੂ ਦੇ ਲਈ, ਮੰਟੂ ਨੂੰ ਫੜਾ ਦੇ ਮੇਰਾ। ਅਸੀਂ ਯਾਰੀਆਂ ਕਮਾਈਆਂ ਕਿ ਮਾੜੇ ਟਾਈਮ ਤੇ ਕਿਸੇ ਦਾ ਸਾਥ ਦਿੱਤਾ, ਦਿੱਤਾ ਫਰੀ ਦਾ ਗਿਆਨ ਗਿਆਨੀਆਂ ਨੇ।
ਨਹੀਂ
ਲੋੜ ਪਈ ਤੇ ਰਿਸ਼ਤੇਦਾਰ ਲੁੱਕ ਗਏ, ਫੋਨ ਚੱਕਦੀਆਂ ਅੱਗੋਂ ਜਨਾਨੀਆਂ ਨੇ। ਜਦੋਂ ਆਪਣੇ ਵੀ ਵੱਟ ਜਾਣ ਪਾਸੋਂ, ਮਾੜੇ ਟਾਈਮ ਦੀਆਂ ਹੀ ਨਿਸ਼ਾਨੀਆਂ ਨੇ ਕਿ ਅਸੀਂ ਜੋੜੇ ਆ ਸੰਧੂਆ ਯਾਰ ਜਿਗਰੀ, ਪੈਸਾ ਜੋੜਿਆ ਹੋਣਾ ਅੰਬਾਨੀਆਂ ਨੇ। ਕਰੇ
ਵਾਹ ਬਈ ਵਾਹ, ਨਹੀਂ ਓਏ ਹੋਏ ਹੋਏ, ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼।
ਆਹ ਦੇਖੀਏ ਕਿ ਮੱਲ ਚੋਟੀ ਦੇ ਪੁੱਜਣਗੇ, ਸ਼ਿਵੇ ਬਾਟ ਵਰਗੇ, ਮੇਜਰ ਪਹਿਲਵਾਨ ਵਰਗੇ ਮੱਲ ਪੁੱਜਣੇ ਆ। ਤੇ ਆਹ ਵੇਖੀਏ, ਆਹ ਜੋੜ ਵੀ ਚੋਟੀ ਚੋਟੀ ਦੀ ਜਿਹੜੀ ਹੈ, ਤੁਹਾਡੀਆਂ ਅੱਖਾਂ ਸਾਹਮਣੇ ਘੁਲਦੀ ਹੋਈ ਦੇਖੇਗੀ। ਕਾਲੂ ਅਮਰੀਕਾ ਵਾਲਾ।
ਲਓ ਚੱਲਦੀ ਹੋਈ ਕੁਸ਼ਤੀ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਵਾਕਿਆ ਕੱਲ ਵੀ ਦਸੂਏ ਮੁਕੇਰੀਆਂ ਦੇ ਵਿੱਚ ਆ ਰੋਜ਼ ਦੰਗਲ ਹੈ, ਆ ਰੋਜ਼ ਦੰਗਲ ਹੈ। ਓਏ ਵਾਹ ਬਈ ਵਾਹ, ਬੱਲੇ ਬੱਲੇ ਬੱਲੇ, ਇਹ ਮੋਹਾਲੀ ਦੀ ਧਰਤੀ ਦਾ।
ਏ ਬੱਲੇ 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 ਬੱਲੇ।
ਚੱਲਦੀ ਹੋਈ ਕੁਸ਼ਤੀ ਇਹਨਾਂ ਨੌਜਵਾਨਾਂ ਦਰਮਿਆਨ ਧਰਮਿੰਦਰ ਦੇ ਨਾਲ ਆ ਪ੍ਰਿਤਪਾਲ। ਵਾਹ ਵਾਕਿਆ ਵੇਖਦੇ ਕੌਣ ਜਿੱਤਦਾ, ਕੌਣ ਹੈ ਜਹਾਂ ਗਿਆ।
ਲਓ ਸਾਹਮਣੇ ਦੇਖੀਏ ਦੋਨਾਂ ਮੱਲਾਂ ਦੇ ਦਰਮਿਆਨ ਚੱਲਦਾ ਹੋਇਆ ਜ਼ੋਰ ਕਿ ਪੜੀਆਂ ਇਲਮਾਂ, ਪੀਤੀਆਂ ਚਿਲਮਾਂ ਤੇ ਮਾਰੀਆਂ ਫਿਲਮਾਂ, ਹੱਡਾਂ ਚੋਂ ਮਗਰੋਂ ਬੋਲਦੀਆਂ, ਨੀਤਾਂ ਬੁਰੀਆਂ ਭਾਰੀ ਚਿੜੀਆਂ, ਹੱਡੀ ਤੇ ਬੁੜੀਆਂ ਕਦੇ ਨਹੀਂ ਪੂਰਾ ਤੋਲਦੀਆਂ। ਇਸ਼ਕ ਨਿਚੋੜੇ ਖਾਂਦੇ ਨੇ ਰੋੜੇ, ਪ੍ਰੇਮੀ ਜੋੜੇ ਘਰੋਂ ਜਿਹੜੇ ਲੜਕੇ ਜਾਂਦੇ ਨੇ। ਕਾਗਜ਼ ਅਸਲ ਪੁਰਾਣੀ ਰਫਲ ਤੇ ਬੰਦੇ ਦੀ ਨਸਲ ਇਹ ਵਕਤ ਤੇ ਪਰਖੇ ਜਾਂਦੇ ਨੇ। ਕਾਗਜ਼ ਅਸਲ ਪੁਰਾਣੀ ਰਫਲ ਤੇ ਬੰਦੇ ਦੀ ਨਸਲ ਇਹ ਵਕਤ ਤੇ ਪਰਖੇ ਜਾਂਦੇ ਨੇ। ਕੁਲਵੀਰ ਜੀ ਕਰੇ ਸਿੱਟ ਮੁੰਡਿਆਂ ਦੀ ਸੱਦੀ ਦੀ ਮੰਗਵੀਂ ਗੱਡੀ ਤੇ ਨਹੀਂ ਉਹ ਗੇੜੀ ਲਾਈ ਦੀ, ਤੇ ਟਾਰਲੀ ਜਿਊਲਰੀ ਜਾਲੀ ਨਹੀਂ ਪਾਈ ਦੀ, ਭੀੜ ਵਾਲੀ ਥਾਂ ਤੇ ਨਹੀਂ ਉਹ ਫੈਰ ਕੱਢੀ ਦੇ, ਤੀਵੀਂ ਪਿੱਛੇ ਲੱਗ ਕੇ ਮਾਪੇ ਨਹੀਂ ਛੱਡੀ ਦੇ।
ਵਾਹ ਬਈ ਵਾਹ,
ਹੁੰਦੀ ਨਾ ਸਿਆਣੀ ਗੱਲ ਵਿੱਚ ਹੀ ਟੋਕੀਏ, ਤੇ ਫੈਮਿਲੀ ਨਾਲ ਗੱਡੀ ਨਾ ਠੇਕੇ ਤੇ ਰੋਕੀਏ, ਹਸਪੀਟਲ 'ਚ ਹਾਰਨ ਨਾ ਮਾਰੀਏ, ਕਰਕੇ ਪੜ੍ਹਾਈ ਨਾ ਕਿਤਾਬਾਂ ਪਾੜੀਏ, ਜੁੱਤੀ ਸੋਟੀ ਬਿਨਾ ਚੱਲੀਦਾ ਨਹੀਂ ਰਾਤ ਨੂੰ, ਤੇ ਟੀਚਰ ਨਹੀਂ ਕਰੀਦੀ ਮਰਾਸੀ ਜਾਤ ਨੂੰ, ਕਿ ਤਕੜੇ ਸਰੀਰ ਤੇ ਨਹੀਂ ਬਹੁਤਾ ਤਿੜੀਦਾ, ਦੂਜੇ ਬਿਨਾਂ ਕੰਮੋਂ ਦੂਜੇ ਪਿੰਡ ਤੇ ਨਹੀਂ ਫਿਰੀਦਾ। ਕਿ ਤਕੜੇ ਸਰੀਰ ਤੇ ਨਹੀਂ ਬਹੁਤਾ ਤਿੜੀਦਾ, ਬਿਨਾਂ ਕੰਮੋਂ ਦੂਜੇ ਪਿੰਡ 'ਚ ਨਹੀਂ ਫਿਰੀਦਾ। ਕਾਇਨੌਰ ਸਾਹਿਬ ਮੈਨੂੰ ਲੱਗਦਾ ਵੀ ਕੁਸ਼ਤੀ
ਵਾਹ ਬਈ ਵਾਹ, ਸ਼ਾਬਾਸ਼ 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 ਸ਼ਾਬਾਸ਼। ਲਓ ਨਹੀਂ ਉਹ ਵਾਹ ਬਈ ਵਾਹ।
ਉਹ ਸਵਾਦ, ਉਹ ਸਵਾਦ।
ਕਹਿੰਦੇ ਵਾਕਿਆ ਦੁਨੀਆ ਪੱਬਾਂ ਭਾਰ ਹੈ, ਪਰ ਹਾਲੇ ਗੱਲ ਨਹੀਂ ਬਣੀ, ਗੱਲ ਨਹੀਂ ਬਣੀ। ਔਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ।
ਨਿਤਿਸ਼ ਤੇ ਗੱਗੂ ਨਿਊਜ਼ੀਲੈਂਡ, ਉਹਨਾਂ ਵੱਲੋਂ ਬਹੁਤ ਸਾਰਾ ਪਿਆਰ ਸਤਿਕਾਰ ਪੁੱਜਿਆ, ਦਿਲੋਂ ਧੰਨਵਾਦ ਹੈ ਇਹਨਾਂ ਵੀਰਾਂ ਦਾ। ਕਿ ਜ਼ਿੰਦਗੀ ਇੱਕ ਪਾਸੇ ਯਾਰੀ, ਇੱਕ ਪਾਸੇ ਯਾਰੀ ਯਾਰਾਂ ਦੀ ਰੱਬ ਪਾਸੇ ਲੈ ਵੀ ਮਿਰਜ਼ਾ ਇਰਾਨ
ਵਾਹ ਬਈ ਵਾਹ, ਨਹੀਂ ਉਹ ਰਿਸਾ ਬਈ ਜਿਹੜੇ ਸਨਮਾਨ ਹੈ ਇਹ ਧਿਆਨ ਦਿਓ, ਆਪਾਂ ਕੁਸ਼ਤੀ ਦੇ ਬਾਅਦ ਸਨਮਾਨ ਕਰ ਲੈਂਦੇ ਆ ਨਾ, ਦੋਨੋਂ ਸਨਮਾਨ ਜਿਹੜੇ ਇਕੱਠੇ ਕਰ ਲਾਂਗੇ, ਐ ਨੋਟ ਕਰਿਓ।
ਸਨਮਾਨ ਜਾਣਾ ਨਹੀਂ, ਬਸ ਇਹ ਬੇਨਤੀ ਹੈ ਵੀ ਜਾਣਾ ਨਹੀਂ।
ਹਾਂ ਬੇਟੇ।
ਸਨਮਾਨ ਦੋਨਾਂ ਪਹਿਲਵਾਨਾਂ ਦੇ ਪਿੰਡ ਦਾ ਉੱਠ ਕਰਕੇ ਉਹੀ ਬੁੱਕਦੇ ਵਿੱਚ ਮੈਦਾਨਾਂ ਦੇ, ਕਿ ਫਿਰ ਕਿੱਲਿਆਂ ਵਿੱਚ ਪਿੜ ਜੁੜਦੇ, ਭੇੜ ਜਦੋਂ ਹੁੰਦੇ ਸਾਨਾਂ ਦੇ, ਘਰ ਛੱਡ ਕੇ ਅਖਾੜੇ ਵਿੱਚ ਰਹਿੰਦੇ ਇਹ ਜਿਗਰੇ ਨੇ ਜਵਾਨਾਂ ਦੇ।
ਬੁਲਾਵਾ ਪਹਿਲਵਾਨ।
ਅਮਨ ਦਿਓਲ ਜਿਨ੍ਹਾਂ ਨੇ ਮਾਰ ਗੁਰੂ ਦੀ ਝੱਲੀ, ਉਹੀ ਖੜਦੇ ਮੂਹਰੇ ਤੂਫਾਨਾਂ ਦੇ, ਖੜਦੇ ਮੂਹਰੇ ਤੂਫਾਨਾਂ ਦੇ।
ਖੜਦੇ ਮੂਹਰੇ ਤੂਫਾਨਾਂ ਦੇ। ਤੇ ਵਫਾਦਾਰ ਹੈ ਮਿੱਟੀ ਪੰਜਾਬ ਵਾਲੀ ਤੇ ਵਫਾਦਾਰ ਹੈ ਖੂਨ ਪੰਜਾਬੀਆਂ ਦਾ। ਯਾਰੀ ਇਹਨਾਂ ਦੇ ਨਾਲ ਦੀ ਕਿੰਨੇ ਨਹੀਂ ਵੈਰ ਮੰਨਣਾ ਪਊ ਪੰਜਾਬੀਆਂ ਦਾ। ਜੇਗੋ ਬਾਰੀਆਂ ਪੱਲੇ ਵਿੱਚ ਖੂਬੀਆਂ ਨੇ, ਜਿੱਥੇ ਜਾਂਦੇ ਪਹਿਚਾਣ ਬਣਾ ਲੈਂਦੇ, ਪਾਪੀ ਪੇਟ ਖਾਤਰ ਜਿੱਥੇ ਜਾ ਬੈਠਣ, ਟੌਰ ਵੱਖਰੇ ਰਹੂ ਪੰਜਾਬੀਆਂ ਦਾ, ਟੌਰ ਵੱਖਰੇ ਰਹੂ ਪੰਜਾਬੀਆਂ ਦਾ।
ਠੀਕ ਹੈ ਜੀ।
ਸੋ ਬਹੁਤ ਵਧੀਆ। ਮੇਰੇ ਖਿਆਲ ਸਮਾਂ ਦਾ ਆਪਾਂ ਖਿਆਲ ਰੱਖਣਾ, ਸਾਡੇ ਰੈਫਰੀ ਵੀਰਾਂ ਨੂੰ ਬੇਨਤੀ ਹੈ, ਕਿਉਂਕਿ ਮੇਰੇ ਖਿਆਲ ਅੱਧਾ ਕੁ ਮਿੰਟ ਰਹਿ ਗਿਆ ਹੁਣ।
ਉਧਰ ਸਾਡੇ ਨਿਤਿਸ਼ ਬਾਈ ਹੁਣੀ ਤੇ ਗੰਗੂ ਬਾਈ ਹੁਣੀ, ਪੰਜਾਬੀ ਮਾਂ ਬੋਲੀ ਦੇ ਬੋਲਾਂ ਦਾ ਪਿਆਰ ਨਿਤਿਸ਼ ਤੇ ਗੰਗੂ ਨਿਊਜ਼ੀਲੈਂਡ ਵੱਲੋਂ ਪੁੱਜਿਆ ਹੈ। ਆਉਣ ਵਾਲੇ ਸਮਿਆਂ ਦੇ ਵਿੱਚ ਵੱਡੀ ਗੱਲਬਾਤ ਹੋਵੇਗੀ, ਮੈਂ ਫਿਰ ਕਬੱਡੀ ਕੱਪ ਦੀ ਗੱਲਬਾਤ ਹੋਵੇਗੀ ਤੇ ਇੱਕ ਸੋਹਣੀ ਪਿੰਡ ਕਬੱਡੀ ਕੱਪ ਕਰਵਾਉਣਾ, ਅੰਨੇ ਵਾਈ ਪੈਸਾ ਦੂਰ ਬੱਚੇ ਤੇ ਭਰਾਉਣਾ, ਉਹ ਵੀ ਗੱਲਾਂ ਟਿਕਾਣੇ ਲੱਗਣਗੀਆਂ।
ਅਹ ਦਰਸ਼ਕ ਵੀਰਾਂ ਨੂੰ ਇਹ ਖੁਸ਼ਖਬਰੀ ਹੈ ਕਿ ਕੰਦਨਾ ਕੰਪਲੈਕਸ।
ਸਮਾਂ ਹੋ ਗਿਆ ਜੀ।